ਜੱਸ, ਮਾੜਾ ਜਿਹਾ ਜਲਦੀ ਤਿਆਰ ਹੋ ਜਾਓ, ਤੁਸੀਂ ਮੈਨੂੰ ਛੱਡ ਕੇ ਫਿਰ ਆਪ ਵੀ ਜਾਣਾ ਆਫਿਸ।
ਉਹ ਤਿਆਰ ਹੋਈਏ ਜਾਨਾ ਮੈਂ, ਦੱਸੋ।
ਮੇਰੇ ਨਾ ਸਾਰੇ ਕੰਮ ਨਿਬੜ ਗਏ, ਤੁਸੀਂ ਮਾੜਾ ਜਿਹਾ ਜਲਦੀ ਤਿਆਰ ਹੋ ਜਾਓ। ਮੈਨੂੰ ਛੱਡ ਕੇ ਨਾ ਤੁਸੀਂ ਫਿਰ ਆਪਦੇ ਆਫਿਸ ਵੀ ਜਾਣਾ ਹੁੰਦਾ।
ਠੀਕ ਹੈ, ਜੇ ਇਹ ਗੱਲ ਆ ਨਾ, ਤੁਹਾਡਾ ਹੁਕਮ ਸਿਰ ਮੱਥੇ। ਹੁਣ ਤੁਸੀਂ ਹੁਕਮ ਲਾਇਆ, ਮੰਨਣਾ ਤਾਂ ਪੈਣਾ ਹੀ ਆ।
ਜੇ ਮੰਨਦੇ ਹੋ ਨਾ ਤਾਂ ਹੀ ਹੁਕਮ ਮਾਰਦੀ ਆ।
ਉਹ ਠੀਕ ਆ ਜਨਾਬ, ਤੁਸੀਂ ਆਓ, ਮੈਂ ਗੱਡੀ ਕੱਢਦਾ, ਫਿਰ ਛੱਡ ਆਉਣਾ ਤੁਹਾਨੂੰ।
ਹਾਂ, ਮਾੜਾ ਜਿਹਾ ਜਲਦੀ ਕਰੋ, ਕਿਤੇ ਮੈਨੂੰ ਲੇਟ ਕਰਾ ਦਿਓ ਤੁਸੀਂ।
ਉਹ ਨਹੀਂ ਲੇਟ ਕਰਾਉਂਦਾ, ਤੂੰ ਤਿਆਰ ਹੋ ਜਾ ਫਟਾਫਟ।
ਬਸ ਮੈਂ ਤਿਆਰ ਹੀ ਆ, ਆ ਗਈ।
ਲੈ, ਬੜੀ ਖੁਸ਼ ਆ ਮੇਰੀ ਧੀ ਅੱਜ ਹੈ। ਆਈ ਖੁਸ਼ ਰਿਹਾ ਕਰ ਤੇ ਆਈ ਮੇਰੇ ਪੁੱਤ ਨੂੰ ਖੁਸ਼ ਰੱਖਿਆ ਕਰ, ਹੱਸਦੇ ਰਿਹਾ ਕਰੋ ਦੋਨੇ ਜਣੇ।
ਠੀਕ ਹੈ ਮੰਮੀ ਜੀ। ਤੁਸੀਂ ਇੱਧਰ ਆ ਰਹੇ ਸੀ, ਕੁਝ ਚਾਹੀਦਾ ਸੀ?
ਨਾ ਪੁੱਤ, ਮੈਨੂੰ ਤਾਂ ਕੁਝ ਨਹੀਂ ਚਾਹੀਦਾ ਸੀ। ਮੈਂ ਤਾਂ ਰਸੋਈ 'ਚ ਗਈ ਸੀਗੀ ਵੀ ਮਾੜਾ ਮੋਟਾ ਕੋਈ ਕੰਮ ਪਿਆ ਹੋਊਗਾ, ਮੈਂ ਕਰ ਲੈਣੀ ਆ। ਤੈਨੂੰ ਆਹੀ ਕਹਿਣ ਆਈ ਸੀਗੀ ਵੀ ਭਾਈ ਥੋੜਾ ਬਹੁਤ ਕੰਮ ਮੇਰੇ ਜੋਗਾ ਵੀ ਛੱਡ ਦਿਆ ਕਰ, ਐਵੇਂ ਬੈਠੀ ਮੈਂ ਇੱਥੇ ਮੋਟੀ ਹੋਣਾਗਾ।
ਓ ਮੰਮੀ, ਹੁਣ ਤੁਸੀਂ ਆਰਾਮ ਕਰੋ, ਕੰਮ ਕਰਨ ਨੂੰ ਮੈਂ ਹੈਗੀ ਆ, ਆਪੇ ਸਾਰਾ ਸਾਂਭ ਲੂੰਗੀ। ਤੁਸੀਂ ਨਾ ਆਰਾਮ ਨਾਲ ਬੈਠੋ ਤੇ ਆਰਾਮ ਕਰੋ।
ਲੈ ਪੁੱਤ, ਮੈਥੋਂ ਨਹੀਂ ਭਾਈ ਆਰਾਮ ਰੂਮ ਹੁੰਦਾਗਾ, ਨਾ ਮੈਥੋਂ ਐ ਬੈਠਾ ਜਾਵੇ। ਮੈਨੂੰ ਐਂ ਦੱਸ, ਸਾਰਾ ਕੰਮ ਮੈਂ ਤੇਰੇ ਸਿਰ ਤੇ ਛੱਡ ਕੇ ਤੇ ਲੋਕਾਂ ਤੋਂ ਮੈਂ ਗੱਲਾਂ ਕਰਾਉਣੀਆਂ? ਲੋਕ ਤਾਂ ਕਹਿਣਗੇ ਭਾਈ ਨਾਲ ਤੈਨੂੰ ਤਾਂ ਨੌਕਰੀ ਕਰਾਉਂਦੇ ਆ, ਨਾਲੇ ਘਰ ਦਾ ਕੰਮ ਕਰਾਉਂਦੇ ਆ। ਹੈ
ਉਹ ਮੰਮੀ, ਤੂੰ ਤਾਂ ਕਰਮਾਂ ਵਾਲੀ ਹੈਗੀ, ਤੇਰੀ ਨੂੰਹ ਤਾਂ ਤੈਨੂੰ ਆਰਾਮ ਕਰਾਉਂਦੀ ਆ। ਉਹ ਲੋਕਾਂ ਦੀਆਂ ਨੂੰਹਾਂ ਦਾ ਹਾਲ ਜਾ ਕੇ ਦੇਖ, ਆਪਦੀਆਂ ਸੱਸਾਂ ਨਾਲ ਕਿਵੇਂ ਲੜਦੀਆਂ ਨੇ, ਤੇਥੋਂ ਤਾਂ ਆਰਾਮ ਵੀ ਨਹੀਂ ਹੁੰਦਾ ਹੈਗਾ।
ਉਹ ਪੁੱਤ, ਤੈਨੂੰ ਪਤਾ ਤਾਂ ਹੈ ਪਹਿਲਾਂ ਮੈਂ ਸਾਰਾ ਕੰਮ ਕਰਦੀ ਸੀ, ਹੁਣ ਇਹਨੇ ਆ ਕੇ ਸਾਰਾ ਕੁਛ ਛਡਾਤਾ, ਇੱਕੋ ਦਮ ਮੰਜੇ ਤੇ ਬਿਠਾਤਾ ਵਿਹਲੀ ਮੈਨੂੰ ਹੈ। ਨਾਲੇ ਭਈ ਇੰਨਾ ਟਾਈਮ ਵਿਹਲੀ ਬੈਠਿਆ ਨਹੀਂ ਜਾਂਦਾ, ਜੇ ਥੋੜਾ ਬਹੁਤ ਕੰਮ ਛੱਡ ਜਾ ਕਰੇ ਮੈਂ ਕੋਈ ਹੱਥ ਪੱਲਾ ਹਿਲਾ ਲਿਆ ਕਰਾਂ, ਐ ਤਾਂ ਮੰਜੇ ਤੇ ਬੈਠੀ ਮੈਂ ਜਮੀ ਜੁੜ ਜੂੰਗੀ।
ਉਹ ਚੱਲ ਜਸ਼ਨ, ਜੇ ਮੰਮੀ ਕਹਿੰਦੇ ਨੇ ਤਾਂ ਛੱਡ ਜਿਆ ਕਰ ਕੋਈ ਕੰਮ ਮਾੜਾ ਮੋਟਾ ਮੰਮੀ ਵਾਸਤੇ, ਘਰੇ ਸਾਰਾ ਦਿਨ ਵਿਹਲੇ ਹੁੰਦੇ ਨੇ।
ਮੰਮੀ, ਤੁਸੀਂ ਬਸ ਨਾ ਘਰੇ ਬਹਿ ਕੇ ਆਰਾਮ ਕਰੋ ਤੇ ਮੇਰਾ ਘਰ ਸੰਭਾਲੋ, ਇਹਦਾ ਧਿਆਨ ਰੱਖੋ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।
ਚੱਲੀਏ ਜਸ਼ਨ ਆਪਾਂ?
ਹਾਂਜੀ, ਚਲੋ ਮੰਮੀ, ਅਸੀਂ ਚੱਲਦੇ ਹਾਂ।
ਹੋਰ ਨੌ ਵੱਜਣ ਵਾਲੇ।
ਚੰਗਾ ਪੁੱਤ। ਲੈ, ਇਹ ਗੱਲਾਂ ਗੱਲਾਂ 'ਚ ਮੈਨੂੰ ਕੀ ਕਹੇਗੀ ਵੀ ਮੇਰਾ ਘਰ ਸਾਂਭ ਲਓ ਨਾ, ਇਹਦਾ ਮਤਲਬ ਇਹ ਇਸ ਘਰ ਨੂੰ ਹੁਣ ਆਪਦਾ ਘਰ ਕਹਿਣ ਲੱਗ ਗਈ। ਕਿਤੇ ਇਹ ਨਾ ਹੋਵੇ ਆਪਦਾ ਕਹਿੰਦੀ ਕਹਿੰਦੀ ਇਹ ਤੇ ਮੇਰਾ ਇਸ ਘਰ 'ਚੋਂ ਜਮੀ ਪੱਤਾ ਕੱਟ ਦੇ। ਹੁਣ ਤਾਂ ਮੈਨੂੰ ਕੁੜੀ ਨਾਲ ਗੱਲ ਕਰਨੀ ਚਾਹੀਦੀ ਹੈ।
ਨੀ ਕੁੜੀਏ, ਨੀ ਕੁੜੀ, ਤੈਨੂੰ ਇੱਕ ਵਾਰੀ ਕਹੀ ਗੱਲ ਸੁਣਦੀ ਨਹੀਂ ਹੁੰਦੀ, ਕੀ ਕਰੀ ਜਾਨੀ ਐ?
ਹਾਂ ਮੰਮੀ। ਉਹ ਧਿਆਨ ਸੀ ਮੇਰਾ ਇਹਦੇ 'ਚ, ਇਹਦੇ 'ਚ ਨਾ ਪਾਣੀ ਪਾਉਣ ਨੂੰ ਜਗ੍ਹਾ ਨਹੀਂ ਬਚੀ, ਮੈਂ ਟੋਆ ਬਣਾਉਂਦੀ ਸੀ ਆਲੇ ਦੁਆਲੇ।
ਮੇਰੀ ਗੱਲ ਸੁਣ, ਮੈਂ ਮਾੜਾ ਜਿਹਾ ਉਧਰ ਤੇਰੀ ਤਾਈ ਕੇ ਜਾ ਕੇ ਆਉਣੀ ਆ, ਘਰ ਦਾ ਭਾਈ ਧਿਆਨ ਰੱਖੀ ਚੰਗਾ।
ਮੰਮੀ ਧੰਨ ਐ ਤੂੰ, ਕਿਹੜੀ ਮਿੱਟੀ ਦੀ ਬਣੀ ਆ, ਕਾਹਤੋਂ ਤੂੰ ਉਹਨਾਂ ਦੇ ਘਰੇ ਨੀਵੀਂ ਹੋ ਹੋ ਕੇ ਜਾਂਦੀ ਆ ਵਾਰ-ਵਾਰ? ਤੂੰ ਉਹ ਗੱਲਾਂ ਭੁੱਲ ਗਈ ਜਦ ਤੂੰ ਉਹਨਾਂ ਦੇ ਘਰੇ ਵੜਦੀ ਆ, ਤੈਨੂੰ ਯਾਦ ਨਹੀਂ ਆਉਂਦਾ ਵੀ ਉਹਨੇ ਤੇਰੀ ਧੀ ਨਾਲ ਕੀ ਕੁਛ ਕੀਤਾ?
ਮੇਰੀ ਗੱਲ ਸੁਣ ਲੈ, ਇਹੀਆਂ ਗੱਲਾਂ ਨਾ ਕੋਈ ਨਹੀਂ ਭੁੱਲਦਾ ਹੁੰਦਾ, ਪਰ ਪੁੱਤ ਇਹ ਜਾਗਰ ਵੀਰਾ ਰੱਖਣਾ ਪੈਂਦਾ ਹੁੰਦਾ, ਵਰਤੇ ਬਿਨਾ ਸਰਦਾ ਨਹੀਂ ਹੁੰਦਾ। ਤੂੰ ਆਪਦੀਆਂ ਨਾ ਕਮਲ ਨਾ ਘੋਟਿਆ ਕਰ, ਮੈਨੂੰ ਜਾ ਆਉਣ ਦੇ ਦਸ ਮਿੰਟ।
ਜਾਇਆ ਫਿਰ, ਮੈਂ ਕਿਹੜਾ ਮੰਮੀ ਰੋਕਦੀ ਆ? ਨਾਲੇ ਮੈਨੂੰ ਪੁੱਛਣ ਦਾ ਕੀ ਫਾਇਦਾ ਜਦੋਂ ਤੂੰ ਮੇਰੀ ਗੱਲ ਮੰਨਣੀ ਹੀ ਨਹੀਂ ਹੁੰਦੀ।
ਪੁੱਤ, ਕਿਸੇ ਦਾ ਨਾ ਮਾੜਾ ਨਹੀਂ ਸੋਚੀਦਾ ਹੁੰਦਾ। ਨਾਲੇ ਉਹਦੇ ਨਾਲ ਵੀ ਹੁਣ ਬਥੇਰੀਆਂ ਬਣ ਗਈਆਂ, ਉਹ ਵੀ ਹੁਣ ਪਹਿਲਾਂ ਵਰਗੀ ਨਹੀਂ ਰਹੀ, ਬਥੇਰੀ ਬਦਲ ਗਈ। ਨਾਲੇ ਤੈਨੂੰ ਪਤਾ ਨਾ, ਜਸ ਤੇ ਜਸ਼ਨ ਦਾ ਜੇ ਘਰ ਬਸਿਆ ਤਾਂ ਉਹਦੇ ਪੈਰੋਂ ਹੀ ਬਸਿਆ ਪੁੱਤ।
ਮੰਮੀ, ਜਸ ਬਾਈ ਦੇ ਤੇ ਜਸ਼ਨ ਦੀਦੀ ਦੇ ਸੰਜੋਗ ਤਾਂ ਧੁਰੋਂ ਹੀ ਲਿਖੇ ਹੋਏ ਸੀ ਰੱਬ ਨੇ, ਇਹਨੇ ਨਹੀਂ ਉਹਨਾਂ ਦੇ ਮੇਲ ਕਰਵਾਏ, ਸਗੋਂ ਇਹਨੇ ਤਾਂ ਕੋਈ ਕਸਰ ਨਹੀਂ ਛੱਡੀ ਸੀ ਉਹਨਾਂ ਨੂੰ ਵੱਖ ਕਰਨ 'ਚ। ਨਾਲੇ ਤੂੰ ਪਤਾ ਨਹੀਂ ਕਾਹਤੋਂ ਇਹਦੇ ਗੀਤ ਗਾਉਣੀ ਹੈਗੀ, ਕੀ ਤੈਨੂੰ ਇਹਦੇ 'ਚ ਚੰਗਾ ਲੱਗਦਾਗਾ?
ਪੁੱਤ, ਮੈਂ ਕੋਈ ਗੀਤ ਨਹੀਂ ਗਾਉਂਦੀ ਹੈਗੀ, ਨਾ ਮੈਂ ਕੋਈ ਪਿਛਲੀਆਂ ਗੱਲਾਂ ਭੁੱਲੀਆਂ, ਸਾਰੀਆਂ ਗੱਲਾਂ ਨਾ ਮੇਰੇ ਦਿਲ 'ਚ ਹੀ ਨੇ। ਹੁਣ ਮੇਰੀ ਗੱਲ ਸੁਣ, ਜੇ ਤੇਰਾ ਪਿਓ ਹੁੰਦਾ ਪੁੱਤ ਗੱਲ ਹੋਰ ਸੀ, ਹੁਣ ਉਹਦੇ ਬਿਨਾਂ ਤਾਂ ਆਪਾਂ ਕੱਖ ਦੇ ਵੀ ਨਹੀਂ ਰਹੇ। ਹੁਣ ਆਪਾਂ ਕਿਹਦੇ ਨਾਲ ਵਰਤਾਂਗੇ? ਆਪਾਂ ਨੂੰ ਕੱਲ ਨੂੰ ਇਹਨਾਂ ਦੀ ਲੋੜ ਪੈ ਜਾਂਦੀ, ਜੇ ਆਪਾਂ ਪੁੱਤ ਇਹਨਾਂ ਦੇ ਨਾਲ ਵਰਤਾਂਗੇ ਨਹੀਂ, ਕੱਲ ਨੂੰ ਕੋਈ ਵਿਪਤਾ ਪੈ ਗਈ, ਆਪਣੇ ਨਾਲ ਕੌਣ ਖੜੂਗਾ ਹੈ?
ਮੰਮੀ, ਵਰਤ ਵਰਤੇਵਾ ਨਾ ਉਸ ਬੰਦੇ ਨਾਲ ਹੁੰਦਾ ਜਿਹੜਾ ਬੰਦਾ ਚੱਜਦਾ ਹੋਵੇ। ਤਾਈ ਤਾਂ ਸ਼ੁਰੂ ਤੋਂ ਹੀ ਨਹੀਂ ਚੱਜਦੀ ਹੈਗੀ। ਨਾਲੇ ਮੇਰੇ ਤੋਂ ਇੱਕ ਗੱਲ ਲਿਖਵਾ ਕੇ ਲੈ ਲੈ, ਗਾਰੰਟੀ ਨਾਲ ਕਹਿੰਨੀ ਆ, ਜਿਵੇਂ ਕੁੱਤੇ ਦੀ ਪੂਛ ਨਹੀਂ ਨਾ ਕਦੇ ਸਿੱਧੀ ਹੋ ਸਕਦੀ, ਉਵੇਂ ਸਿੱਧੀ ਤਾਈ ਵੀ ਨਹੀਂ ਹੋ ਸਕਦੀ। ਆਈਂ ਰਹੂਗੀ, ਇਹੀ ਹਾਲ ਰਹਿਣੇ ਨੇ ਇਹਦੇ।
ਐਵੇਂ ਨਹੀਂ ਪੁੱਤ ਕਿਸੇ ਨੂੰ ਮਾੜਾ ਬੋਲੀਦਾ ਹੁੰਦਾ, ਉਹੀ ਗੱਲਾਂ ਚਲਾ ਕੇ ਨਾ ਮੇਰਾ ਟਾਈਮ ਖਰਾਬ ਕਰੀ ਜਾਂਦੀ ਆ। ਉੱਥੇ ਜਵਾਕੜੀ ਕੱਲੀ ਕੰਮ ਚ ਔਖੀ ਹੁੰਦੀ ਹੋਣਗੀ, ਮੈਨੂੰ ਜਾ ਲੈਣ ਦੇ।
ਉਹ ਜਾਨੀ ਅਮਾ, ਸੌ ਵਾਰੀ ਜਾ, ਮੈਂ ਕਿਹੜਾ ਤੈਨੂੰ ਰੋਕਦੀ ਆ। ਨਾਲੇ ਜਿਹੜੀ ਆਪਦੇ ਪੁੱਤ ਦੀ ਨਹੀਂ ਸਕੇ ਦੀ ਬਣ ਸਕੀ, ਉਹ ਤੇਰੀ ਕਿੱਥੋਂ ਬਣੂਗੀ? ਤੂੰ ਤਾਂ ਫੇਰ ਵੀ ਸੱਤ ਬਗਾਨੀ ਅਗਲੀ ਨੂੰ।
ਬਸ ਕਰ ਮਨਪ੍ਰੀਤ, ਆ ਮੂੰਹ ਬੰਨੇ ਤੇਰੇ ਮੂਹਰੇ ਹੱਥ, ਮੈਨੂੰ ਜਾ ਲੈਣ ਦੇ। ਨਾ ਪੁੱਤ ਇਹੋ ਜਿਹਾ ਕੁਛ ਕਰਿਆ ਕਰ। ਨਾਲੇ ਮੇਰੀ ਗੱਲ ਸੁਣ ਲੈ, ਜਦੋਂ ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਵੀ ਨਹੀਂ ਸਰਦਾ ਹੁੰਦਾ, ਨਹੀਂ ਸਰਦਾ ਹੁੰਦਾ, ਫੇਰ ਆ ਕੇ ਉਹੀ ਗੱਲ ਤੇ ਫੇਰ ਅੜ ਜਾਨੀ ਐ ਤੂੰ। ਗੱਲਾਂ ਨੇ ਕੋਈ ਇਹ?
ਉਹ ਇੰਨੇ ਇੰਨੇ ਦੁੱਖ ਸੁੱਖ ਲੰਘੇ ਆਪਦੇ ਸਿਰ ਉੱਤੋਂ ਦੀ, ਆਪਣੇ ਘਰ ਉੱਤੋਂ ਦੀ, ਜਦੋਂ ਉਦੋਂ ਨੀ ਨਾਲ ਖੜ ਸਕੀ ਨਾ ਖੜਦੀ ਉਹ ਹੁਣ ਵੀ ਨਹੀਂ। ਹੁਣ ਤਾਂ ਗੱਲ ਇਹ ਆ ਵੀ ਉਹ ਮੰਜੇ ਤੇ ਬੈਠ ਗਈ ਤਾਂ ਮਿੱਠੀ ਪਿਆਰੀ ਹੁੰਦੀ ਆ।
ਚੱਲ ਕੋਈ ਨਹੀਂ, ਇਹ ਨਹੀਂ ਪਤਾ ਹੁੰਦਾ ਕੀ ਤੇ ਕਦੋਂ ਕਹੇ ਜਾ ਬੇਲਾ ਵਕਤ ਆ ਜੀ।
ਹਾਂ।
ਲੱਗੀ ਸਮਝ? ਐ ਹੰਕਾਰੀ ਦਾ ਨਹੀਂ ਹੁੰਦਾ ਪੁੱਤ, ਰੱਬ ਤੋਂ ਡਰ ਕੇ ਰਹੀਦਾ ਹੁੰਦਾ ਹੈ।
ਮੇਰੇ ਅੱਖਾਂ ਸਾਹਮਣੇ ਤਾਂ ਨਾ ਇਹੋ ਜਿਹੀ ਬੁੜੀ ਭਾਵੇਂ ਚੂਕ ਕੇ ਮਰ ਜੇ, ਆਪਾਂ ਤਾਂ ਜਮਾਂ ਸੀ ਨਹੀਂ ਕਰਦੇ। ਵਗ ਜਾ ਤੂੰ ਜਾ।
ਨਾ ਖਬਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੂੰ ਕਹੀ ਜੀ ਮਿੱਟੀ ਦੀਆਂ, ਕਿਉਂ ਤੂੰ ਕਿਸੇ ਦਾ ਇੰਨਾ ਬੁਰਾ ਸੋਚ ਲੈਨੀ ਆ? ਭਾਈ ਮੈਥੋਂ ਤਾਂ ਇਹੋ ਜਿਹਾ ਕੁਛ ਹੁੰਦਾ ਨਹੀਂ।
ਕੋਈ ਨਹੀਂ, ਜਾ ਜਾ, ਤੂੰ ਜ਼ਿਆਦਾ ਤਰਫਦਾਰੀ ਕਰਦੀ ਆ ਉਹਨਾਂ ਦੀ।
ਹਾਂ, ਜਾਨੀ ਆ ਮੈਂ ਤਾਂ। ਹਾਂ।
ਸੱਚੀ ਪਤਾ ਨਹੀਂ ਮੇਰੀ ਮਾਂ ਦੇ ਸਿਰ 'ਚ ਤਾਂ ਕੀ ਘੋਲ ਕੇ ਪਾਇਆ ਕੀ ਨਹੀਂ, ਪਤਾ ਨਹੀਂ ਇਹਨੂੰ ਅਕਲ ਆਪ ਨੂੰ ਨਹੀਂ ਆਉਂਦੀ, ਇਹ ਗੱਲ ਨਹੀਂ ਸਮਝਣਾ ਚਾਹੁੰਦੀ ਵੀ ਉਹਨੇ ਇੰਨਾ ਮਾੜਾ ਕਰਤਾ, ਫੇਰ ਵੀ ਅੱਖਾਂ ਬੰਦ ਕਰਕੇ ਉਹਦੇ ਤੇ ਭਰੋਸਾ ਕਰਦੀ ਆ। ਧੰਨ ਆ ਮੰਮੀ ਤੂੰ ਤਾਂ ਸੱਚੀ।
ਲੈ, ਬੁਲਬੁਲ ਨੂੰ ਫੋਨ ਲਾ ਹੀ ਲਵਾਂ।
ਹੈਲੋ, ਹਾਂ ਪੁੱਤ, ਕਿਵੇਂ ਠੀਕ ਹੈ? ਠੀਕ ਹੈ, ਮੈਂ ਤਾਂ ਠੀਕ ਹੈ। ਨਾ ਮੈਨੂੰ ਐਂ ਦੱਸ, ਤੂੰ ਵਿਆਹ ਵੇਲੇ ਕਹਿੰਦੀ ਸੀ ਵੀ ਦੋ ਚਾਰ ਦਿਨਾਂ ਵਾਸਤੇ ਮੈਂ ਆਉਂਗੀ, ਥੋੜੇ ਦਿਨਾਂ ਵਾਸਤੇ, ਨਾ ਤਾਂ ਤੂੰ ਉਦੋਂ ਆਈ, ਹੁਣ ਤੈਨੂੰ ਸਾਲ ਹੋ ਗਿਆ, ਤੂੰ ਹੁਣ ਵੀ ਨਹੀਂ ਆਈਗੀ ਹੈ।
ਉਹ ਮੰਮੀ, ਮੇਰਾ ਵੀ ਤਾਂ ਜੀ ਕਰਦਾ ਵੀ ਮੈਂ ਤੁਹਾਨੂੰ ਆ ਕੇ ਮਿਲਾਂ। ਨਾਲੇ ਕਿਹੜੇ ਜਵਾਕ ਦਾ ਦਿਲ ਨਹੀਂ ਕਰਦਾ ਹੁੰਦਾ ਵੀ ਆਪਣੇ ਮਾਪਿਆਂ ਨੂੰ ਆ ਕੇ ਨਾ ਮਿਲੇ? ਬਸ ਹੁਣ ਕੰਮਾਂ ਕਾਰਾਂ 'ਚ ਹੀ ਰੁੱਝੇ ਹੋਏ ਆ, ਇਸੇ ਕਰਕੇ ਟਾਈਮ ਨਹੀਂ ਮਿਲਦਾ ਹੈਗਾ। ਬਸ ਸਬਰ ਕਰੀ ਬੈਠੇ ਆ।
ਪੁੱਤ, ਕੰਮ ਤਾਂ ਬੰਦੇ ਦੇ ਨਾ ਸਾਰੀ ਉਮਰ ਨਹੀਂ ਮੁੱਕਦੇਗੇ। ਪੰਜ ਸਾਲ ਹੋ ਗਏ ਤੈਨੂੰ ਗਈ ਨੂੰ। ਚੰਦਰੀਏ, ਤੂੰ ਮਾੜਾ ਜਿਹਾ ਤੇ ਇਹ ਸੋਚ ਵੀ ਮੇਰੀ ਮਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ ਹੈ। ਤੇਰੇ ਬਿਨਾਂ ਜਮਾਂ ਜੀ ਨਹੀਂ ਲੱਗਦਾ, ਮੈਨੂੰ ਇੰਨੀ ਫਿਕਰ ਲੱਗੀ ਰਹਿੰਦੀ ਹੈਗੀ, ਮੈਨੂੰ ਤਾਂ ਨੀਂਦ ਵੀ ਨਹੀਂ ਆਉਂਦੀ ਕਈ ਵਾਰੀ।
ਉਹ ਮੰਮੀ, ਇੱਥੇ ਜਦੋਂ ਬੰਦੇ ਦੀ ਜੇਬ ਦੇ ਵਿੱਚ ਨਾ ਦੋ ਰੁਪਈਏ ਹੋਣ ਤਾਂ ਇਹਦਾ ਮਤਲਬ ਇਹ ਹੈ ਵੀ ਇੱਥੇ ਸਭ ਕੁਝ ਮੈਨੇਜ ਹੋ ਜਾਂਦਾ ਹੈ। ਬਾਕੀ ਤੂੰ ਫਿਕਰ ਨਾ ਕਰ, ਮੈਂ ਜਲਦੀ ਜਲਦੀ ਨਾ ਆਉਣ ਦੀ ਕੋਸ਼ਿਸ਼ ਕਰਾਂਗੀ।
ਆਹੀ ਗੱਲ ਤੂੰ ਮੈਨੂੰ ਪਿਛਲੇ ਨਾ ਇੱਕ ਸਾਲ ਤੋਂ ਕਹੀ ਜਾਨੀ ਹੈ ਵੀ ਛੇਤੀ ਆਉਣਾ, ਛੇਤੀ ਹੋਣਾ। ਕਿਤੇ ਇਹ ਨਾ ਹੋਵੇ ਤੂੰ ਇੱਥੇ ਆਵੇਂ ਤੇ ਉਹ ਤੇਰੇ ਆਉਂਦੀ ਨੂੰ ਮੈਂ ਨਾ ਹੋਵਾਂ।
ਉਹ ਮੰਮੀ ਪਲੀਜ਼, ਇਹੋ ਜਿਹੀ ਗੱਲਾਂ ਨਾ ਕਰਿਆ ਕਰੋ ਮੇਰੇ ਨਾਲ। ਪਹਿਲਾਂ ਤਾਂ ਚਲੋ ਮੈਂ ਮੰਨਦੀ ਆ ਵੀ ਤੁਹਾਡਾ ਜੀ ਨਹੀਂ ਲੱਗਦਾ ਸੀਗਾ, ਤੁਸੀਂ ਘਰੇ ਇਕੱਲੇ ਰਹਿੰਦੇ ਸੀਗੇ, ਤੇ ਹੁਣ ਤਾਂ ਵੀਰੇ ਦਾ ਵਿਆਹ ਹੋ ਗਿਆ, ਘੱਟੋ ਘੱਟ ਹੁਣ ਤਾਂ ਜੀ ਲੱਗਣਾ ਚਾਹੀਦਾ ਹੈ। ਘਰ 'ਚ ਭਾਬੀ ਆ ਗਈ ਤੇ ਫਿਰ ਤੁਸੀਂ ਮੈਨੂੰ ਕਿਉਂ ਯਾਦ ਕਰਦੇ ਹੋ?
ਉਹ ਭਾਬੀ ਤਾਂ ਚਾਹੇ ਆ ਗਈ ਐ, ਪਰ ਧੀ ਤਾਂ ਮੇਰੀ ਤੂੰ ਹੀ ਐ। ਮੈਂ ਦਿਲ ਦੀਆਂ ਗੱਲਾਂ ਤੇਰੇ ਨਾਲ ਹੀ ਕਰੂੰਗੀ, ਹੋਰ ਕਿਹਦੇ ਨਾਲ ਕਰੂੰਗੀ? ਨਾਲੇ ਭਾਈ ਮੇਰੀ ਗੱਲ ਸੁਣ ਲੈ, ਚਾਹੇ ਤੂੰ ਦੋ ਮਹੀਨੇ ਦੀਆਂ ਛੁੱਟੀਆਂ ਲੈ ਕੇ ਆ ਜਾ, ਇੱਕ ਵਾਰੀ ਇੱਥੇ ਆ ਜਾ। ਨਾਲੇ ਭਾਈ ਤੇਰਾ ਕੋਈ ਘਰ-ਬਾਰ ਦੇਖ ਕੇ ਕੋਈ ਤੇਰੇ ਵਿਆਹ ਦੀ ਗੱਲ ਤੋਰਾਂਗੇ।
ਉਹ ਮੰਮੀ, ਬਸ ਮੈਨੂੰ ਪਤਾ ਸੀਗਾ ਵੀ ਆਹੀ ਗੱਲਾਂ ਕਰਨੀਆਂ ਤੁਸੀਂ। ਹੁਣ ਮੇਰੀ ਗੱਲ ਸੁਣ ਲਓ, ਜਲਦੀ ਤੋਂ ਜਲਦੀ ਨਾ ਫੋਨ ਰੱਖ ਦਿਓ, ਨਹੀਂ ਤਾਂ ਮੈਨੂੰ ਪਤਾ ਹੈ ਵੀ ਆ ਨਾ ਵਿਆਹ ਵਾਲਾ ਅਲਾਰਮ ਸ਼ੁਰੂ ਹੋ ਜਾਊਗਾ ਤੇ ਦੋ ਘੰਟੇ ਤਾਂ ਮੇਰਾ ਫੋਨ ਕੱਟਣਾ ਹੀ ਨਹੀਂ ਹੈਗਾ।
ਲੈ, ਫੋਨ ਵੀ ਕੱਟ ਗਈ ਹੈ। ਕੋਈ ਗੱਲ ਨਹੀਂ, ਤੂੰ ਜਿੰਨਾ ਮਰਜ਼ੀ ਕਰ ਲੈ, ਪਰ ਐਤਕੀ ਤਾਂ ਜਦੋਂ ਤੂੰ ਆ ਗਈ ਨਾ, ਤੈਨੂੰ ਵਿਆਹ ਕੇ ਹੀ ਤੋਰੂੰ ਘਰੋਂ ਮੈਂ।
ਉਹ ਮੰਮੀ, ਮੈਨੂੰ ਪਤਾ ਹੈ ਕਿ ਤੁਸੀਂ ਬੜੀ ਬੇਸਬਰੀ ਨਾਲ ਨਾ ਆਪਣੀ ਧੀ ਦਾ ਵੇਟ ਕਰ ਰਹੇ ਹੋ। ਕੋਈ ਗੱਲ ਨਹੀਂ, ਤੁਹਾਡਾ ਇੰਤਜ਼ਾਰ ਨਾ ਛੇਤੀ ਮੁੱਕਣ ਵਾਲਾ ਹੈ, ਕਿਉਂਕਿ ਤੁਹਾਡੇ ਲਈ ਇੱਕ ਬਹੁਤ ਵੱਡਾ ਸਰਪ੍ਰਾਈਜ਼ ਹੈ, ਉਹਦੀ ਵੇਟ ਹੈ ਬਸ।